ਇੱਕ ਮਿੰਟ ਰੁਕ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੱਛੇ ਹੋ ਜਾਓ ਸਾਰੇ। ਚੌਧਰੀ ਸਾਹਿਬ ਨੂੰ ਵੀ ਕਰ ਲੈ ਖੜਾ ਨਾਲ। ਚੌਧਰੀ ਸਾਹਿਬ ਇੱਧਰ ਆਇਓ ਜੀ, ਇੱਧਰ ਆਇਓ ਚੌਧਰੀ ਸਾਹਿਬ।
ਸੀਨੂ ਵੀਰ ਪਤਾ ਨਹੀਂ ਕਿੱਧਰ ਚਲੇ ਗਏ।
ਜਿਹੜੇ ਵੀ ਇੱਥੇ ਕਲੋਨੀਆਂ, ਇੱਥੇ ਅਸੀਂ ਮਤੇ ਪਾਏ ਆ ਡਿਵੈਲਪਮੈਂਟ ਵਾਸਤੇ, ਰੋਕ ਤੇ ਇਹਨਾਂ ਨੇ। ਉੱਥੇ ਰੋਕੇ ਨਹੀਂ, ਰੋਕ ਨਹੀਂ ਲਾਈ, ਲਿਖਦੇ ਆ ਉੱਥੇ ਡਿਸਕਸ। ਜੇ ਰੋਕ ਦਿੰਦੇ, ਅਸੀਂ ਕੋਰਟ 'ਚ ਜਾਂਦੇ ਬਈ ਡਿਵੈਲਪਮੈਂਟ ਰੋਕੀ ਪਈ ਹੈ। ਇੱਥੇ ਦਾ 72 ਕਰੋੜ ਰੁਪਈਆ ਦੂਜੀਆਂ ਕਲੋਨੀਆਂ ਨੂੰ ਦੇਤਾ ਸਾਡਾ, ਕਿਸੇ ਨੂੰ ਉਧਾਰ ਦੇਤਾ, ਕਿਸੇ ਨੂੰ ਆਈਂ ਦੇਤਾ। ਇਹ ਸ਼ਰਮਾ ਜੀ ਤੇ ਕੈਪਟਨ ਕਮਲ ਸਿੰਘ ਜੀ ਦੇਣ ਹੈ। ਜਦੋਂ ਇੱਥੇ ਰਜਿਸਟਰੀਆਂ ਹੋ ਰਹੀਆਂ ਸੀ, ਉਹ ਵੀ ਕਾਂਗਰਸ ਸਰਕਾਰ ਨੇ ਰੁਕਵਾਈਆਂ। ਜਿਹੜੀ ਅੱਜ ਤੱਕ ਕਿਸੇ ਨੂੰ ਸ਼ਰਮਾ ਜੀ ਨੇ ਤੰਗ ਕਰਿਆ? ਇਹ ਸਾਰੀ ਕਲੋਨੀ ਦੇਖਦੀ ਹੈ। ਇਹ ਫਸਲੀ ਬਟੇਰੇ ਆ ਰਹੇ ਆ, ਚਲੇ ਜਾਣਾ। ਸਾਨੂੰ ਤਾਂ 40 ਸਾਲ ਹੋ ਗਏ ਇੱਥੇ ਤੇ ਭਰਾਵੋ ਤੁਹਾਡੇ ਨਾਲ ਕੰਮ ਕਰਦਿਆਂ ਨੂੰ। ਸਾਨੂੰ ਆਪਣੀ ਪਛਾਣ ਦੀ ਲੋੜ ਨਹੀਂ ਹੈ। ਸੋ ਮੇਰੇ ਭਰਾਵੋ, ਗੁੰਮਰਾਹ ਨਹੀਂ ਹੋਣਾ। ਇਹਨਾਂ ਨੇ ਆਣਾ, ਫਸਲੀ ਬਟੇਰਿਆਂ ਨੇ ਚਲੇ ਜਾਣਾ। ਆਪਾਂ ਇੱਥੇ ਲੜਨਾ ਵੀ ਹੈ, ਭਿੜਨਾ ਵੀ ਹੈ, ਇਕੱਠੇ ਰਹਿਣਾ ਵੀ ਹੈ, ਇਕੱਠੇ ਕੰਮ ਵੀ ਕਰਨਾ ਹੈ। ਸੋ ਮੇਰੇ ਵੀਰੋ, ਤੁਸੀਂ ਗੁੰਮਰਾਹ ਨਹੀਂ ਹੋਣਾ ਕਿਸੇ ਤਰ੍ਹਾਂ ਵੀ। ਤੁਹਾਨੂੰ ਗੁੰਮਰਾਹ ਕਰਨ ਤੇ ਦੁਨੀਆ ਲੱਗੀ ਹੈ। ਆਏ ਆ ਬਾਹਰੋਂ, 5 ਸਾਲ ਬਾਅਦ ਫੇਰ ਇਹਨਾਂ ਨੇ ਲੱਭਣਾ ਨਹੀਂ ਹੈ ਇੱਥੇ।
ਬੀਬੀ ਚੌਧਰੀ, ਬੀਬੀ ਚੌਧਰੀ ਕਹੀ ਜਾ ਰਹੇ ਆ। ਵੋਟ ਕਰਾਂਗੇ, ਵੋਟ ਕਰਾਂਗੇ, ਵੋਟ ਕਰਾਂਗੇ।